ਸਾਹਿਬ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜਦ ਤੱਕ ਸੂਰਜ ਚਾਂਦ
ਜੈ ਭਾਰਤ, ਜੈ ਭੀਮ।
ਬਾਬਾ ਸਾਹਿਬ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ 26 ਨਵੰਬਰ ਯਾਨੀ ਸੰਵਿਧਾਨ ਦਿਵਸ ਦੇ ਮੌਕੇ ਤੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸ਼ਰਧਾ ਦੇ ਫੁੱਲ ਅਰਪਣ ਕੀਤੇ ਜਾ ਰਹੇ ਨੇ, ਉੱਥੇ ਹੀ ਲੁਧਿਆਣਾ ਜਲੰਧਰ ਬਾਈਪਾਸ ਚੌਂਕ ਵਿਖੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਨੂੰ ਪੰਜਾਬ ਕਾਂਗਰਸ SC ਡਿਪਾਰਟਮੈਂਟ ਦੇ ਜ਼ਿਲ੍ਹਾ ਪ੍ਰਧਾਨ ਦੀਪਕ ਸ਼੍ਰੀ ਸਮੁੱਚੀ ਟੀਮ ਦੇ ਵੱਲੋਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸ਼ਰਧਾ ਦੇ ਫੁੱਲ ਅਰਪਣ ਕੀਤੇ ਗਏ। ਪੱਤਰਕਾਰ ਨਾਲ ਗੱਲਬਾਤ ਕਰਦੇ ਪ੍ਰਬੰਧਕਾਂ ਨੇ ਕੀ ਦੱਸਿਆ, ਉਹ ਸੁਣਦੇ ਹਾਂ।
26 ਨਵੰਬਰ ਸੰਵਿਧਾਨ ਦਿਵਸ ਦੇ ਮੌਕੇ ਤੇ ਅੱਜ ਸਾਰਾ ਕਾਂਗਰਸ SC ਡਿਪਾਰਟਮੈਂਟ ਵੱਲੋਂ ਅੱਜ ਇੱਕ ਪ੍ਰੋਗਰਾਮ ਉਲੀਕਿਆ ਗਿਆ ਸੀਗਾ, ਜਿਹਦੇ ਵਿੱਚ ਅਸੀਂ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਆਏ ਆ, ਉਹਨਾਂ ਨੂੰ ਨਮਨ ਕੀਤਾ ਤੇ ਨਮਨ ਕਰਕੇ ਅੱਜ ਸਾਨੂੰ ਲੱਗਦਾ ਕਿ ਜਿਹੜਾ SC ਭਾਈਚਾਰਾ ਹੈਗਾ, ਬਹੁਤ ਸਾਰਾ SC ਭਾਈਚਾਰਾ ਇਦਾਂ ਦਾ ਵੀ ਹੈ ਕਿ ਜਿਨ੍ਹਾਂ ਨੂੰ ਆਪਣੇ ਰਾਈਟ ਹੀ ਨਹੀਂ ਪਤਾ ਹੈਗੇ। SC ਭਾਈਚਾਰੇ 'ਚ ਬਹੁਤ ਸਾਰੀਆਂ ਕਾਸਟਾਂ ਇਦਾਂ ਦੀਆਂ ਕਿ ਜਿਨ੍ਹਾਂ ਨੂੰ ਨਾਲ ਲੈਣ ਦੀ ਜ਼ਰੂਰਤ ਹੈ। ਅੱਜ ਅਸੀਂ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਆ ਕੇ ਅੱਜ ਅਸੀਂ ਇੱਕ ਪ੍ਰਣ ਲਿੱਤਾ ਕਿ ਅਸੀਂ ਗਲੀਆਂ ਮਹੱਲਿਆਂ 'ਚ ਜਾ ਕੇ ਉਹ ਵੀ ਭਾਈਚਾਰੇ ਨੂੰ ਨਾਲ ਲੈਣ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਭਾਈਚਾਰਾ ਵਿਚਾਰਾ ਸਾਲਾਂ ਤੋਂ ਦਬਿਆ ਕੁਚਲਿਆ ਬੈਠਾ, ਉਹਨਾਂ ਨੂੰ ਵੀ ਨਾਲ ਲਵਾਂਗੇ।
ਲੋਕਾਂ ਨੂੰ ਜਾਗਰੂਕ ਕਰੋਗੇ?
ਜਾਗਰੂਕ ਕਰਾਂਗੇ। ਬਾਬਾ ਸਾਹਿਬ ਦੇ ਜਿਹੜੇ ਮਿਸ਼ਨ ਸੀਗਾ, ਉਹਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਾਂਗੇ, ਵੋਟ ਲਈ ਜਾਗਰੂਕ ਕਰਾਂਗੇ ਕਿ ਵੋਟ ਦੀ ਤਾਕਤ ਨੂੰ ਪਹਿਚਾਨਣ ਸਾਡੇ ਲੋਕ।
ਸਰ, ਜਿਸ ਤਰ੍ਹਾਂ ਮੌਜੂਦਾ ਸਰਕਾਰ ਆ, ਉਹਨਾਂ ਨੇ ਬਾਬਾ ਸਾਹਿਬ ਜੀ ਦੀ ਫੋਟੋ ਲਾਈ ਆ ਦਫ਼ਤਰਾਂ ਦੇ ਵਿੱਚ, ਪਰ ਫਿਰ ਵੀ ਲੋਕਾਂ ਦੇ ਨਾਲ ਜਿਹੜਾ
ਅੱਜ ਤੁਸੀਂ ਮੌਜੂਦਾ ਸਰਕਾਰ ਦੀ ਗੱਲ ਕਰ ਰਹੇ, ਪਰ ਇਸ ਮੌਕੇ ਮੈਂ ਰਾਜਨੀਤਿਕ ਗੱਲ ਨਹੀਂ ਕਰਨਾ ਚਾਹੁੰਦਾ ਸੀਗਾ, ਪਰ ਜਿਹੜੀ ਮੌਜੂਦਾ ਸਰਕਾਰ ਹੈ, ਉਹਨਾਂ ਨੇ ਫੋਟੋਆਂ ਤਾਂ ਲਾ ਲਈਆਂ, ਪਰ ਜੋ ਬਾਬਾ ਸਾਹਿਬ ਦੇ ਵਿਚਾਰ ਸੀਗੇ, ਉਹਦੇ ਤੇ ਨਹੀਂ ਹੈਗੇ। ਉਹਨਾਂ ਦੀ ਸਰਕਾਰ ਦੀ ਕਹਿਣੀ ਔਰ ਕਰਨੀ 'ਚ ਫਰਕ ਹੈ।